ਸਵਾਗਤ। ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਕਰਮਜੀਤ ਰਿੰਪੀ ਪੰਜਾਬੀ ਕਵਿਤਾ ਦੇ ਵਿੱਚ ਇੱਕ ਉੱਭਰਦਾ ਨਵਾਂ ਨਾਮ। ਅੱਜ ਆਪਾਂ ਤੁਹਾਡੇ ਰੂਬਰੂ ਕਰ ਰਹੇ ਹਾਂ ਇਹਨਾਂ ਦੀ ਨਵੀਂ ਲਿਖੀ ਹੋਈ ਕਵਿਤਾ ਜੱਗ ਦੀ ਜਨਣੀ। ਮੈਂ ਔਰਤ ਹਾਂ ਜੱਗ ਦੀ ਜਨਣੀ, ਮੇਰੀ ਹੋਂਦ ਨਿਮਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ, ਮੇਰੀ ਹੋਂਦ ਨਿਮਾਣੀ ਹੈ ਵੇ। ਮੇਰੀ ਕੁੱਖ ਨੂੰ ਪੈ ਗਈਆਂ ਬੇੜੀਆਂ, ਬੜੀ ਉਲਝੀ ਤਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ। ਕਿਸੇ ਸਮੇਂ ਮੈਂ ਪੀਰ ਪੈਗੰਬਰ ਤੇ ਯੋਧੇ ਜਾਏ ਮਹਾਬਲੀ, ਰਣਜੀਤ ਸਿੰਘ ਜਿਹੇ ਸੀ ਮੇਰੇ ਹਮਸਾਏ, ਰਣਜੀਤ ਸਿੰਘ ਜਿਹੇ ਸੀ ਮੇਰੇ ਹਮਸਾਏ, ਪਰ ਹੁਣ ਦਿਆਂ ਲੋਕਾਂ ਲੈ ਕੇ ਤੋਪਾਂ ਰਗ ਰਗ ਛਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ। ਹੁਣ ਤੁਸੀਂ ਪੜ੍ਹ ਗਏ, ਚੰਨ ਤੇ ਚੜ੍ਹ ਗਏ, ਕੁੱਖ ਫਰੋਲਣੀ ਸਿੱਖ ਲਈ। ਜੇ ਪੁੱਤਰ ਹੈ ਤਾਂ ਬੱਲੇ ਬੱਲੇ, ਜੇ ਧੀ ਹੈ ਮਾਰਨੀ ਮਿੱਥ ਲਈ। ਕੈਸਾ ਪਾਪ ਕਮਾਵਣ ਲੱਗੇ, ਕੀ ਜ਼ਿੱਦ ਠਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ। ਝਾਤ ਮਾਰੋ ਇਸ ਜੱਗ ਦੇ ਅੰਦਰ ਜਿੰਨੀ ਵੀ ਲੁਕਾਈ, ਦੱਸੋ ਖਾਂ ਇਹ ਸਾਰੀ ਜੇਕਰ ਔਰਤ ਨੇ ਨਹੀਂ ਜਾਈ। ਰਿੰਪੀ ਦੱਸ ਫਿਰ ਵੀ ਕਿਉਂ ਔਰਤ ਬਣੀ ਅਯਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ, ਮੇਰੀ ਹੋਂਦ ਨਿਮਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ, ਮੇਰੀ ਹੋਂਦ ਨਿਮਾਣੀ ਹੈ ਵੇ। ਮੇਰੀ ਕੁੱਖ ਨੂੰ ਪੈ ਗਈਆਂ ਬੇੜੀਆਂ, ਬੜੀ ਉਲਝੀ ਤਾਣੀ ਹੈ ਵੇ। ਮੈਂ ਔਰਤ ਹਾਂ ਜੱਗ ਦੀ ਜਨਣੀ, ਮੇਰੀ ਹੋਂਦ ਨਿਮਾਣੀ ਹੈ ਵੇ। ਮੇਰੀ ਹੋਂਦ ਨਿਮਾਣੀ ਹੈ ਵੇ।
जन्म दिया मर्दों को।